ਟੀਵੀ ਇੰਡਸਟਰੀ ਦੀ ਪਪੂਲਰ ਐਕਟਰੈਸ ਹਿਨਾ ਖਾਨ ਪਿਛਲੇ ਕੁਝ ਮਹੀਨਿਆਂ ਤੋਂ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਲੜਾਈ ਬ੍ਰੈਸਟ ਕੈਂਸਰ ਦੇ ਨਾਲ ਲੜ ਰਹੀ ਹੈ। ਹਿਨਾ ਨੇ ਆਪਣੇ ਔਖੇ ਸਫ਼ਰ ਨੂੰ ਆਪਣੇ ਫੈਨਸ ਤੋਂ ਕਦੇ ਵੀ ਲੁਕੋਇਆ ਨਹੀਂ ਹੈ। ਕੀਮੋਥੈਰੇਪੀ ਦੇ ਦਰਦ ਤੋਂ ਲੈ ਕੇ ਆਪਣੇ ਵਾਲ ਕਟਵਾਉਣ ਤੱਕ ਉਹਨਾਂ ਨੇ ਹਰ ਮੁਸ਼ਕਲ ਪਲ ਨੂੰ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਹੈ। ਹਿਨਾ ਖਾਨ ਦੀ ਹਿੰਮਤ ਅਤੇ ਜਨੂੰਨ ਨੇ ਨਾ ਸਿਰਫ ਉਹਨਾਂ ਦੇ ਫੈਨਸ ਨੂੰ ਪ੍ਰੇਰਿਤ ਕੀਤਾ, ਬਲਕਿ ਕੈਂਸਰ ਦੇ ਨਾਲ ਲੜ ਰਹੇ ਬਹੁਤ ਸਾਰੇ ਲੋਕਾਂ ਨੂੰ ਹਿੰਮਤ ਵੀ ਦਿੱਤੀ। ਪਰ ਹੁਣ ਇਸ ਪੂਰੇ ਮਾਮਲੇ ਨੇ ਨਵਾਂ ਮੋੜ ਲੈ ਲਿਆ। ਸਟੇਜ ਚਾਰ ਕੈਂਸਰ ਸਰਵਾਈਵਰ ਅਤੇ ਅਦਾਕਾਰਾ ਰੋਜ਼ਨਿਲ ਖਾਨ ਨੇ ਹਿਨਾ ਖਾਨ ਤੇ ਗੰਭੀਰ ਦੋਸ਼ ਲਾਏ ਨੇ। ਕੈਂਸਰ ਨੂੰ ਹਰਾ ਚੁੱਕੀ ਰੋਜ਼ਨਿਲ ਖਾਨ ਨੇ ਹਾਲ ਹੀ ਦੇ ਵਿੱਚ ਹਿਨਾ ਖਾਨ ਤੇ ਕੁਝ ਅਜਿਹੇ ਇਲਜ਼ਾਮ ਲਾਏ ਨੇ, ਜਿਨ੍ਹਾਂ ਨੂੰ ਸੁਣ ਕੇ ਕਿਸੇ ਦੇ ਵੀ ਹੋਸ਼ ਉੱਡ ਜਾਣਗੇ। ਰੋਜ਼ਨਿਲ ਨੇ ਇਹ ਦਾਅਵਾ ਕੀਤਾ ਹੈ ਕਿ ਹਿਨਾ ਖਾਨ ਨੇ ਆਪਣੇ ਡਾਕਟਰ ਨੂੰ ਰਿਸ਼ਵਤ ਦਿੱਤੀ ਤਾਂ ਜੋ ਹਿਨਾ ਦੇ ਇਲਾਜ ਦੀ ਅਸਲ ਸੱਚਾਈ ਨੂੰ ਲੁਕਾਇਆ ਜਾ ਸਕੇ। ਇੱਕ ਡਾਕਟਰ ਹੋਣ ਦੇ ਨਾਤੇ ਉਹਨਾਂ ਦੀ ਨੈਤਿਕ ਅਤੇ ਸਮਾਜਿਕ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਸ ਮਾਮਲੇ ਦੇ ਵਿੱਚ ਖੁੱਲ੍ਹ ਕੇ ਸਾਹਮਣੇ ਆਉਣ, ਤਾਂ ਜੋ ਦੁਨੀਆ ਭਰ ਦੇ ਵਿੱਚ ਕੈਂਸਰ ਦੇ ਇੰਨੇ ਜਿਹੜੇ ਮਰੀਜ਼ ਨੇ ਉਹ ਗੁੰਮਰਾਹ ਨਾ ਹੋ ਸਕਣ। ਪਤਾ ਨਹੀਂ ਕਿਸ ਗੱਲ ਨੇ ਉਹਨਾਂ ਨੂੰ ਚੁੱਪ ਰਹਿਣ ਦੇ ਲਈ ਮਜਬੂਰ ਕੀਤਾ ਹੋਇਆ। ਸੰਭਵ ਹੈ ਕਿ ਹਿਨਾ ਖਾਨ ਨੇ ਇਸ ਮਾਮਲੇ ਦੇ ਵਿੱਚ ਚੁੱਪ ਰਹਿਣ ਲਈ ਉਹਨਾਂ ਨੂੰ ਰਿਸ਼ਵਤ ਦਿੱਤੀ ਹੋਵੇ। ਦਰਅਸਲ ਹਿਨਾ ਖਾਨ ਉਸੇ ਡਾਕਟਰ ਤੋਂ ਆਪਣਾ ਇਲਾਜ ਕਰਵਾ ਰਹੀ ਹੈ ਜਿਸ ਜਿਸ ਤੋਂ ਰੋਜ਼ਨਿਲ ਨੇ ਆਪਣਾ ਇਲਾਜ ਕਰਵਾਇਆ ਸੀ।